ਗੁਰੂ ਨਾਨਕ ਮਿਸ਼ਨ ਹਸਪਤਾਲ ਕੁੱਕੜ ਮੁਜਾਰਾ ਵੱਲੋਂ ਟਰੱਸਟ ਦੀ ਪ੍ਰਧਾਨ ਬੀਬੀ ਸੁਸ਼ੀਲ ਕੌਰ ਅਤੇ ਮੁੱਖ ਪ੍ਰਬੰਧਕ ਰਘਬੀਰ ਸਿੰਘ ਦੀ ਅਗਵਾਈ ਹੇਠ ਹਸਪਤਾਲ ਕੈਂਪਸ ਵਿਖੇ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪਹੁੰਚੇ ਮਰੀਜ਼ਾਂ ਨੇ ਕੈਂਪ ਦਾ ਲਾਭ ਲਿਆ। ਇਸ ਮੌਕੇ ਹਸਪਤਾਲ ਦੇ ਮਾਹਰ ਡਾਕਟਰਾਂ ਵੱਲੋਂ ਮਰੀਜ਼ਾਂ ਦੀ ਮੁਫਤ ਜਾਂਚ ਕਰਕੇ ਲੋੜਵੰਦ ਮਰੀਜ਼ਾਂ ਨੂੰ ਮੁਫਤ ਦਵਾਈਆਂ ਮੁਹੱਈਆ ਕਰਵਾਈਆਂ ਗਈਆਂ। ਇਸ ਮੌਕੇ ਟਰੱਸਟ ਦੀ ਪ੍ਰਧਾਨ ਬੀਬੀ ਸੁਸ਼ੀਲ ਕੌਰ ਨੇ ਦੱਸਿਆ ਕਿ ਟਰੱਸਟ ਵੱਲੋਂ ਇਲਾਕੇ ਵਿੱਚ ਲੋਕਾਂ ਨੂੰ ਬਹੁਤ ਹੀ ਘੱਟ ਖਰਚੇ ਤੇ ਵਧੀਆ ਤੇ ਸਸਤੀਆਂ ਸਿਹਤ ਸਹੂਲਤਾਂ ਉਪਲਬਧ ਕਰਵਾਈਆਂ ਜਾਂਦੀਆਂ ਨੇ। ਉਹਨਾਂ ਦੱਸਿਆ ਕਿ ਇਸ ਤੋਂ ਇਲਾਵਾ ਹਸਪਤਾਲ ਵਿਖੇ ਚੌਵੀ ਘੰਟੇ ਐਮਰਜੈਂਸੀ ਸੇਵਾਵਾਂ ਉਪਲਬਧ ਨੇ। ਇਸ ਮੌਕੇ ਗੁਰੂ ਨਾਨਕ ਮਿਸ਼ਨ ਹਸਪਤਾਲ ਵੱਲੋਂ ਮੋਤਬਰ ਵਿਅਕਤੀਆਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ।
ਕੈਂਪ ਤਾਂ ਅਸੀਂ ਪਹਿਲਾਂ ਵੀ ਬਹੁਤ ਲਾਉਂਦੇ ਹਾਂ, ਕਿਉਂਕਿ ਅਸੀਂ ਪਿਛਲੇ ਤੇਰ੍ਹਾਂ ਸਾਲਾਂ ਤੋਂ ਇਸ ਬੀਤ ਅਤੇ ਕੰਢੀ ਦੇ ਏਰੀਏ ਵਿੱਚ ਸਰਦਾਰ ਬੁੱਧ ਸਿੰਘ ਢਾਹਾਂ ਹੋਰੀ, ਜਿਨ੍ਹਾਂ ਨੇ ਕਿ ਬਹੁਤ ਵੱਡੀਆਂ ਸਮਾਜ ਦੇ ਵਿੱਚ ਸੇਵਾਵਾਂ ਕੀਤੀਆਂ ਅਤੇ ਉਹਨਾਂ ਦੇ ਮਨ 'ਚ ਸੀਗਾ, ਜਿਵੇਂ ਉਹਨਾਂ ਨੇ ਉੱਥੇ ਹੈਲਥ ਅਤੇ ਐਜੂਕੇਸ਼ਨ 'ਤੇ ਕੰਮ ਕੀਤਾ, ਜਿਹਦਾ ਕਿ ਰਿਕਾਰਡ ਆ, ਸਾਰੇ ਲੋਕ ਜਾਣਦੇ ਨੇ ਕਿ ਕਿਵੇਂ ਉਹਨਾਂ ਨੇ ਬੱਚਿਆਂ ਨੂੰ ਉਹ ਮਿਆਰੀ ਐਜੂਕੇਸ਼ਨ ਦਿੱਤੀ, ਮਰੀਜ਼ਾਂ ਨੂੰ ਉਹ ਘੱਟ ਖਰਚੇ 'ਤੇ ਜਿਹੜਾ ਉੱਚ ਪਾਏ ਦਾ ਇਲਾਜ ਉੱਥੇ ਮਿਲਿਆ। ਅਤੇ ਉਹੀ ਸਾਰੀਆਂ ਸੇਵਾਵਾਂ ਲੈ ਕੇ ਅਸੀਂ ਤੇਰ੍ਹਾਂ ਸਾਲ ਪਹਿਲਾਂ ਇੱਥੇ ਆਏ। ਬੀਤ ਅਤੇ ਕੰਢੀ ਦੇ ਏਰੀਏ ਵਿੱਚ ਬਹੁਤ ਸਾਰੇ ਕੈਂਪ ਲਗਾ ਕੇ ਬਹੁਤ ਤਰ੍ਹਾਂ ਦੇ ਨਾਲ ਅਸੀਂ ਲੋਕਾਂ ਨੂੰ ਇਸ ਅਦਾਰੇ ਨਾਲ ਜੋੜਨ ਦੀ ਮਤਲਬ ਕਿ ਉਹ ਕਰ ਰਹੇ ਹਾਂ। ਪਰ ਕੁਛ ਕਿਉਂਕਿ ਰੂਰਲ ਏਰੀਆ ਹੋਣ ਦੇ ਕਰਕੇ ਕੁਛ ਜਿਹੜੀਆਂ ਹੈਗੀਆਂ ਨੇ ਮੈਡੀਕਲ ਫੈਸਿਲਿਟੀਜ਼ ਦੇਣ ਵਿੱਚ ਕੁਛ ਸਾਨੂੰ ਲੱਗਦਾ ਕਿ ਡਾਕਟਰਾਂ ਦਾ ਇੱਥੇ ਆਉਣਾ ਅਤੇ ਪਰ ਅਸੀਂ ਫਿਰ ਵੀ ਲੱਕੀ ਹਾਂ ਕਿ ਸਮੇਂ ਸਮੇਂ ਸਿਰ ਅਸੀਂ ਡਾਕਟਰ ਬਹੁਤ ਦੂਰੋਂ ਦੂਰੋਂ ਲਿਆ ਕੇ ਇੱਥੇ ਲੋਕਾਂ ਦੀਆਂ medical specialist doctor doctor Harbans Kaur medical college ਦੇ ਹੈੱਡ ਆਫ ਡਿਪਾਰਟਮੈਂਟ ਰਹੇ, ਉਹਨਾਂ ਨੂੰ ਇੱਥੇ ਲਿਆ ਕੇ, ਹੋਰ ਜਿਵੇਂ ਸਮੇਂ ਸਮੇਂ ਸਿਰ ਸਾਨੂੰ ਡਾਕਟਰ ਮਿਲੇ, ਅਸੀਂ ਉਹਨਾਂ ਨੂੰ ਲਿਆ ਕੇ ਇੱਥੇ ਸੇਵਾਵਾਂ ਦਿੱਤੀਆਂ। ਸਾਡੇ ਕੋਲ ਇਸ ਵੇਲੇ ਸਾਡੀ ਜਿਹੜੀ ਮਨ ਦੀ ਇੱਛਾ ਆ ਜਾਂ ਪ੍ਰਧਾਨ ਸਾਹਿਬ ਦੇ ਮਨ 'ਚ ਸੀ ਕਿ ਲੋਕਾਂ ਨੂੰ, ਇਸ ਇਲਾਕੇ ਦੇ ਲੋਕਾਂ ਨੂੰ ਘੱਟ ਖਰਚੇ ਦੇ ਉੱਤੇ ਜਿਹੜੀਆਂ ਨੇ ਉਹ ਬਹੁਤ ਵਧੀਆ ਸਿਹਤ ਸੇਵਾਵਾਂ ਦਿੱਤੀਆਂ ਜਾਣ, ਇਹੀ ਸਾਡਾ ਮਿਸ਼ਨ ਆ। ਅਤੇ ਉਸੇ ਤਹਿਤ ਹੀ ਇਹ ਸਾਡੇ ਕੋਲ ਅੱਜ ਦੀ ਡੇਟ ਦੇ ਵਿੱਚ ਅੰਦਰ ਡਾਇਲਸਿਸ ਦਾ ਇੱਕ ਸੈਂਟਰ ਹੈਗਾ, ਜਿੱਥੇ ਅਸੀਂ ਬਹੁਤ ਘੱਟ ਖਰਚੇ 'ਤੇ ਲੋਕਾਂ ਦਾ ਇਲਾਜ ਕਰਦੇ ਹਾਂ। ਸਾਡੇ ਕੋਲ ਆਈ ਦਾ ਘੱਟੋ ਘੱਟ ਅਸੀਂ ਹੁਣ ਤੱਕ ਬਾਹਰ ਦੇ ਲੋਕਾਂ ਦੀ ਸਪੋਰਟ ਨਾਲ, ਕਿਉਂਕਿ ਬਾਹਰ ਦੇ ਲੋਕ ਸਾਨੂੰ ਸਪੋਰਟ ਕਰਦੇ ਨੇ, ਇੱਥੇ ਦੇ ਲੋਕ ਸਪੋਰਟ ਕਰਦੇ ਨੇ, ਅਤੇ ਅਸੀਂ ਇੰਨੇ ਕੈਂਪ ਲਾਏ ਨੇ ਆਈ ਦੇ, ਅਤੇ ਅਸੀਂ ਬਹੁਤ ਸਾਰੇ ਘੱਟੋ ਘੱਟ ਅਸੀਂ ਮੇਰਾ ਖਿਆਲ ਦਸ ਹਜ਼ਾਰ ਆਪਰੇਸ਼ਨ ਜਿਹੜਾ ਆ ਉਹ ਅੱਖਾਂ ਦਾ ਇੱਥੇ ਫ੍ਰੀ ਕੀਤਾ ਲੋਕਾਂ ਦੀ ਹੈਲਪ ਦੇ ਨਾਲ, ਸੰਗਤਾਂ ਦੀ ਹੈਲਪ ਦੇ ਨਾਲ। ਇਸੇ ਤਰ੍ਹਾਂ ਸਾਡੇ ਕੋਲ ਡੈਂਟਲ ਦੀ ਚੇਅਰ ਹੈਗੀ ਆ, ਡੈਂਟਲ ਡਾਕਟਰ ਨੇ ਸਾਡੇ ਕੋਲ, ਅਤੇ ਸਾਡੇ ਕੋਲ ਇਸ ਵੇਲੇ ਗਾਇਨੀ ਦੇ ਡਾਕਟਰ ਨੇ, ਮੈਡੀਕਲ ਦੇ ਡਾਕਟਰ ਨੇ ਅਤੇ ਆਪਰੇਸ਼ਨ ਅਸੀਂ ਇੱਥੇ ਹਰ ਤਰ੍ਹਾਂ ਦੇ ਬਾਹਰ ਨਾਲੋਂ ਤੀਜੇ ਚੌਥੇ ਹਿੱਸੇ ਘੱਟ ਖਰਚੇ 'ਤੇ ਅਸੀਂ ਕਰਦੇ ਹਾਂ। ਇਸੇ ਤਰ੍ਹਾਂ x ray, digital x ray ਆ, ਜਿਹੜਾ ਕਿ ਸਾਡੇ ਕੋਲ ਬਾਹਰ ਜਿੰਨੇ ਵੀ ਪੈਸੇ ਲੈਂਦੇ ਹੋਣਗੇ, ਪਰ ਅਸੀਂ ਜਿਹੜਾ ਅੱਜ ਕੈਂਪ ਲਾਇਆ, ਤੁਸੀਂ ਜਿਹਦੀ ਗੱਲ ਕਰਦੇ ਹੋ, ਇੱਥੇ ਅਸੀਂ ਅੱਜ ਸਾਰੇ ਲੋਕਾਂ ਦੇ ਫ੍ਰੀ ਐਕਸਰੇ ਜਿਹੜੇ ਨੇ ਕੀਤੇ ਨੇ, ਕਿਉਂਕਿ ਐਕਸਰੇ ਅਤੇ ਈ ਸੀ ਜੀ ਤੋਂ ਬਹੁਤ ਸਾਰੀਆਂ ਪ੍ਰੋਬਲਮਸ ਪਤਾ ਲੱਗਦੀਆਂ। ਜਿਹੜੇ ਬਾਕੀ ਟੈਸਟ ਨੇ ਉਹ ਵੀ ਅਸੀਂ ਅੱਧੇ ਖਰਚੇ 'ਤੇ ਅੱਜ ਕੀਤੇ ਨੇ ਜਾਂ ਕੈਂਪਾਂ 'ਚ ਕਰਦੇ ਨੇ। ਵੈਸੇ ਅਸੀਂ ਲੋਕਾਂ ਨਾਲੋਂ ਜਾਂ ਆਲੇ ਦੁਆਲੇ ਦੇ ਹਸਪਤਾਲਾਂ ਨਾਲੋਂ ਪਹਿਲਾਂ ਹੀ ਬਹੁਤ ਘੱਟ ਖਰਚੇ 'ਤੇ ਅਸੀਂ ਲੋਕਾਂ ਦੀ ਜਿਹੜੀ ਆ ਸੇਵਾ ਕਰ ਰਹੇ ਹਾਂ ਅਤੇ ਮੇਰੀ ਇਹੀ ਅਪੀਲ ਹੈ ਲੋਕਾਂ ਨੂੰ ਕਿ ਬਾਬਾ ਬੁੱਧ ਸਿੰਘ ਹੋਰੀ ਇਸ ਕਰਕੇ ਹੀ ਅਸੀਂ ਇਸ ਇਲਾਕੇ ਵਿੱਚ ਆਏ ਹਾਂ ਕਿ ਅੱਜ ਜਿਹੜਾ ਹੈਲਥ ਦੀਆਂ ਪ੍ਰੋਬਲਮਸ ਨੇ, ਮੈਡੀਕਲ ਜਿਹੜੀਆਂ ਨੇ, ਉਹ ਬਹੁਤ ਮਹਿੰਗੀਆਂ ਹੋ ਚੁੱਕੀਆਂ ਅਤੇ ਜਿਹੜੇ ਇਸ ਤਰ੍ਹਾਂ ਦੇ ਚੈਰੀਟੇਬਲ ਅਦਾਰੇ ਨੇ ਇੱਕੋ ਇੱਕ ਅਤੇ ਉਹ ਲੋਕਾਂ ਲਈ ਰਾਹਤ ਨੇ ਅਤੇ ਵੱਧ ਤੋਂ ਵੱਧ ਲੋਕ ਜਿਹੜੇ ਨੇ ਉਹ ਇੱਥੇ ਆਉਣ, ਇਹਦਾ ਲਾਭ ਲੈਣ। ਮੇਰੀ ਸਾਰੇ ਲੋਕਾਂ ਨੂੰ ਇਹੀ ਅਪੀਲ ਆ।